ਅਸੀਂ ਤਾਂ ਨਾ ਡਰਨ ਵਾਲੇ, ਲਾ ਲੈ ਪੂਰਾ ਜ਼ੋਰ ਲਾਣਾ। ਯਾਦ ਰੱਖੀਂ, ਜਦ ਦੇਸ਼ ਛੱਡ ਕੇ ਡੇਢ ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ, ਜਿੱਥੇ ਵੀ ਤੂੰ ਹੋਊਗਾ ਉੱਥੇ ਘਸੀਟ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ। ਤੇ ਜਿਹੜੇ ਭੋਲੇ ਨੂੰ ਅਸੀਂ ਫੜਿਆ ਸੀਗਾ, ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੱਡੇ, ਤੂੰ ਤਾਂ ਉਹਨੂੰ ਹੀ ਛੁਡਵਾਤਾ। ਤੇ ਪਿੰਡ ਪਿੰਡ ਘਰ ਘਰ ਤਾਈਂ ਨਸ਼ਾ, ਅੱਜ ਕਿਵੇਂ ਕੁੜੀਆਂ ਸੜਕਾਂ 'ਚ ਕਿਵੇਂ ਡਿੱਗਦੀਆਂ ਫਿਰਦੀਆਂ ਨੇ, ਲਾ ਲੈ ਜਿੰਨਾ ਜ਼ੋਰ ਲਾਣਾ ਹੈਗਾ। ਅੱਜ ਮੇਰੇ ਪਚਾਸੀ ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ। ਇੱਕ ਵਾਰ ਫੇਰ ਸਾਡੇ ਡਮੀ ਆਗੂ ਨੇ ਆਪ ਦੀ ਬੁਜ਼ਦਿਲੀ ਦਾ ਪ੍ਰਗਟਾਵਾ ਕੀਤਾ ਹੈਗਾ। ਜਿਹੜਾ bikram majithia ਖੁੱਲ੍ਹ ਕੇ ਇਸ ਦੇ ਸਰਕਾਰ ਦੇ ਕਾਰਨਾਮੇ ਨੂੰ ਜਗ ਜ਼ਾਹਿਰ ਕਰਦਾ ਹੈ, ਇਹਨਾਂ ਦੀ ਕਾਰੀ ਕਰਤੂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ, ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ, ਭਾਵੇਂ ਇਹਨਾਂ ਦੇ ਕਰਪਸ਼ਨ ਦੀ ਗੱਲਾਂ ਹੋਣ, ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ। ਅੱਜ ਇਹ ਡਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ, ਡਰਾਉਣ ਵਾਸਤੇ, ਜਿਵੇਂ ਸੋਚਦੇ ਡੰਡੇ ਦੀ ਦਰ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਹੈ, ਮੈਂ ਮੀਡੀਆ ਨੂੰ ਡਰਾ ਦਿੰਦਾ ਹੈ, ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਹਾਂ, ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਦਾ। ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਹਾਂ, ਇਹ ਪਰਿਵਾਰ ਤੇਰੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ, ਤੂੰ ਕਿਹੜੇ ਖੇਤ ਦੀ ਮੂਲੀ ਹੈ? ਲਾ ਲੈ ਜਿੰਨਾ ਜ਼ੋਰ ਲਾਣਾ ਹੈਗਾ। ਅੱਜ ਮੇਰੇ ਪਚਾਸੀ ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ। ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ ਪੰਦਰਾਂ ਪੰਦਰਾਂ ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ, ਵੀਹ ਸਾਲ ਤੋਂ ਛੱਡਿਆ, ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ, ਦੂਜੇ ਸੂਬਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ। ਲੱਭ ਲਓ, ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀ ਨਾ। ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ, ਕਿੱਥੋਂ ਲੱਭ ਲਓਗੇ? ਨਸ਼ਿਆਂ ਦੀ ਹੱਦ ਪਾਰ ਤੁਸੀਂ ਕੀਤੀ। ਜਿਹੜੇ ਭੋਲੇ ਨੂੰ ਅਸੀਂ ਫੜਿਆ ਸੀਗਾ, ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੱਡੇ, ਤੂੰ ਤਾਂ ਉਹਨੂੰ ਹੀ ਛੁਡਵਾਤਾ। ਤੇ ਪਿੰਡ ਪਿੰਡ ਘਰ ਘਰ ਤਾਈਂ ਨਸ਼ਾ, ਅੱਜ ਕਿਵੇਂ ਕੁੜੀਆਂ ਸੜਕਾਂ 'ਚ ਕਿਵੇਂ ਡਿੱਗਦੀਆਂ ਫਿਰਦੀਆਂ ਨੇ। ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ, ਕੀ ਕਰਦੇ ਹੋ, ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ, ਭਾਵੇਂ ਪੰਜਾਬ ਦਾ ਪਾਣੀ ਹੋਏ, ਭਾਵੇਂ ਪੰਜਾਬ ਦੀ ਨੌਕਰੀਆਂ ਹੋਣ, ਭਾਵੇਂ ਪੰਜਾਬ ਦੀ ਰਾਜਧਾਨੀ ਹੋ, ਕਿਹੜੀ ਚੀਜ਼ ਨਾਲ ਤੂੰ ਸਮਝੌਤਾ ਨਹੀਂ ਕੀਤਾ? ਤੇ ਤੇਰੇ ਆਕਾ ਨੇ ਤਾਂ ਇਹ ਸੀ bikram majithia ਤੋਂ ਘੁੱਟਨੇ ਟੇਕ ਕੇ ਅਦਾਲਤ ਵਿੱਚ ਲਿਖਤ 'ਚ ਮਾਫੀ ਮੰਗੀ ਸੀ। ਅੱਜ ਰੇਡਾਂ ਕਰਦੇ ਹੋ ਤੁਸੀਂ, ਕਦੇ ਮੇਰੇ ਮਾਪਿਆਂ ਦੇ ਘਰੇ, ਕਦੇ ਮੇਰੇ ਭਰਾ ਦੇ ਘਰੇ, ਕਦੇ ਮੁਲਾਜ਼ਮਾਂ ਦੇ ਘਰੇ, ਅੱਜ ਵਿਕਰਮ ਦੇ ਘਰੇ ਪਹੁੰਚ ਗਏ ਹੋ। ਅਸੀਂ ਤਾਂ ਨਾ ਡਰਨ ਵਾਲੇ, ਲਾ ਲੈ ਪੂਰਾ ਜ਼ੋਰ ਲਾਣਾ ਹੈ। ਯਾਦ ਰੱਖੀਂ, ਜਦ ਦੇਸ਼ ਛੱਡ ਕੇ ਡੇਢ ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ, ਜਿੱਥੇ ਵੀ ਤੂੰ ਹੋਊਗਾ ਉੱਥੇ ਘਸੀਟ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ। ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ, ਜਿਹਦੇ ਖਿਲਾਫ ਇਸ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ, ਇੱਕ ਇੱਕ ਅਫਸਰ ਨੂੰ, ਇੱਕ ਇੱਕ ਲੀਡਰ ਨੂੰ ਜਵਾਬ ਦੇਣ ਵਾਸਤੇ ਕਟਹਿਰੇ 'ਚ ਖੜਾ ਕਰ। ਇੱਕ ਵਾਰ ਫੇਰ ਸਾਡੇ ਡਮੀ ਆਗੂ ਨੇ ਆਪ ਦੀ ਬੁਜ਼ਦਿਲੀ ਦਾ ਪ੍ਰਗਟਾਵਾ ਕੀਤਾ ਹੈਗਾ।
ਜਿਹੜਾ bikram majithia ਖੁੱਲ੍ਹ ਕੇ ਇਸ ਦੇ ਸਰਕਾਰ ਦੇ ਕਾਰਨਾਮੇ ਨੂੰ ਜਗ ਜ਼ਾਹਿਰ ਕਰਦਾ ਹੈ, ਇਹਨਾਂ ਦੀ ਕਾਰੀ ਕਰਤੂਤਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ, ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ, ਭਾਵੇਂ ਇਹਨਾਂ ਦੀ ਕਰਪਸ਼ਨ ਦੀ ਗੱਲਾਂ ਹੋਣ, ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ। ਅੱਜ ਇਹ ਡਮੀ ਆਗੂ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ, ਡਰਾਉਣ ਵਾਸਤੇ, ਜਿਵੇਂ ਸੋਚਦੇ ਡੰਡੇ ਦੀ ਦਰ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਹੈ, ਮੈਂ ਮੀਡੀਆ ਨੂੰ ਡਰਾ ਦਿੰਦਾ ਹੈ, ਮੈਂ ਆਪਣੇ ਵਿਰੋਧੀ ਕਾਂਗਰਸ ਨੂੰ ਡਰਾਈ ਬੈਠਾ ਹਾਂ, ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਦਾ। ਮੈਂ ਇਹਨੂੰ ਚੰਗੀ ਤਰ੍ਹਾਂ ਦੱਸਣਾ ਚਾਹੁੰਦੀ ਹਾਂ, ਇਹ ਪਰਿਵਾਰ ਕੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ, ਤੂੰ ਕਿਹੜੀ ਖੇਤ ਦੀ ਮੂਲੀ ਹੈ? ਲਾ ਲੈ ਜਿੰਨਾ ਜ਼ੋਰ ਲਾਣਾ ਹੈਗਾ। ਅੱਜ ਮੇਰੇ ਪਚਾਸੀ ਸਾਲ ਦੇ ਪਿਓ ਨੂੰ ਤੁਸੀਂ ਸਮਨ ਕਰ ਰਹੇ ਹੋ, ਜਿਹੜੇ ਬੰਦਿਆਂ ਨੇ ਸਾਡੇ ਯੂਪੀ ਬਿਹਾਰ ਕਾਰੋਬਾਰਾਂ 'ਚ ਪੰਦਰਾਂ ਪੰਦਰਾਂ ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ, ਵੀਹ ਸਾਲ ਤੋਂ ਛੱਡਿਆ, ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ, ਦੂਜੇ ਸੂਬਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ। ਲੱਭ ਲਓ, ਤੁਹਾਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀ ਨਾ। ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ, ਕਿੱਥੋਂ ਲੱਭ ਲਓਗੇ? ਨਸ਼ਿਆਂ ਦੀ ਹੱਦ ਪਾਰ ਤੁਸੀਂ ਕੀਤੀ। ਜਿਹੜੇ ਭੋਲੇ ਨੂੰ ਅਸੀਂ ਫੜਿਆ ਸੀਗਾ, ਪਹਿਲੇ ਕਾਂਗਰਸੀਆਂ ਨੇ ਉਹਦੇ ਸਾਥੀ ਛੱਡੇ, ਤੂੰ ਤਾਂ ਉਹਨੂੰ ਹੀ ਛਡਵਾਤਾ। ਤੇ ਪਿੰਡ ਪਿੰਡ ਘਰ ਘਰ ਤਾਈਂ ਨਸ਼ਾ, ਅੱਜ ਕਿਵੇਂ ਕੁੜੀਆਂ ਸੜਕਾਂ 'ਚ ਕਿਵੇਂ ਡਿੱਗਦੀਆਂ ਫਿਰਦੀਆਂ ਨੇ। ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ, ਕੀ ਕਰਦੇ ਹੋ, ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ, ਭਾਵੇਂ ਪੰਜਾਬ ਦਾ ਪਾਣੀ ਹੋਏ, ਭਾਵੇਂ ਪੰਜਾਬ ਦੀ ਨੌਕਰੀਆਂ ਹੋਣ, ਭਾਵੇਂ ਪੰਜਾਬ ਦੀ ਰਾਜਧਾਨੀ ਹੋ, ਕਿਹੜੀ ਚੀਜ਼ ਨਾਲ ਤੂੰ ਸਮਝੌਤਾ ਨਹੀਂ ਕੀਤਾ ਹੈ? ਤੇ ਤੇਰੇ ਆਕਾ ਨੇ ਤਾਂ ਇਹ ਸੀ bikram majithia ਤੋਂ ਘੁੱਟਨੇ ਟੇਕ ਕੇ ਅਦਾਲਤ ਵਿੱਚ ਲਿਖਤ 'ਚ ਮਾਫੀ ਮੰਗੀ ਸੀ। ਅੱਜ ਰੇਡਾਂ ਕਰਦੇ ਹੋ ਤੁਸੀਂ, ਕਦੇ ਮੇਰੇ ਮਾਪਿਆਂ ਦੇ ਘਰੇ, ਕਦੇ ਮੇਰੇ ਭਰਾ ਦੇ ਘਰੇ, ਕਦੇ ਮੁਲਾਜ਼ਮਾਂ ਦੇ ਘਰੇ, ਅੱਜ ਬਿਕਰਮ ਦੇ ਘਰੇ ਪਹੁੰਚ ਗਏ ਹੋ। ਅਸੀਂ ਤਾਂ ਨਾ ਡਰਨ ਵਾਲੇ, ਲਾ ਲੈ ਪੂਰਾ ਜ਼ੋਰ ਲਾਣਾ ਹੈ। ਯਾਦ ਰੱਖੀਂ, ਜਦ ਦੇਸ਼ ਛੱਡ ਕੇ ਡੇਢ ਸਾਲ ਬਾਅਦ ਤੂੰ ਭੱਜਣ ਦੀ ਕੋਸ਼ਿਸ਼ ਕਰੇਗਾ, ਜਿੱਥੇ ਵੀ ਤੂੰ ਹੋਊਗਾ ਉੱਥੇ ਘਸੀਟ ਕੇ ਤੈਨੂੰ ਵਾਪਸ ਲੈ ਕੇ ਆਵਾਂਗੇ। ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ, ਜਿਹਦੇ ਖਿਲਾਫ ਇਸ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ, ਇੱਕ ਇੱਕ ਅਫਸਰ ਨੂੰ, ਇੱਕ ਇੱਕ ਲੀਡਰ ਨੂੰ ਜਵਾਬ ਦੇਣ ਵਾਸਤੇ ਕਟਹਿਰੇ 'ਚ ਖੜਾ ਕਰ।